ਤੇ ਹੁਣ ਇਹਨੂੰ ਕਿੰਨਾ ਚਿਰ ਹੋ ਗਿਆ ਛੱਡ ਕੇ ਗਏ ਨੂੰ?
ਇਹਨੂੰ 7 ਕੁ ਮਹੀਨੇ ਹੋ ਚੱਲੇ ਆਏ ਨੂੰ। ਇਹ ਠੀਕ ਨਹੀਂ ਸੀ, ਬੁਖਾਰ ਬਹੁਤ ਜ਼ਿਆਦਾ ਸੀ ਇਹਨੂੰ। ਔਰ ਇਹਨੂੰ ਆਖਣਾ ਮੈਂ ਹੁਣੇ ਪੈਸੇ ਲੈ ਕੇ ਆਉਣਾ, ਤੁਹਾਨੂੰ ਦਵਾਈ ਦਵਾਉਣਾ, ਉਹਨੇ ਮੁੜ ਕੇ ਆਉਣਾ ਹੀ ਨਾ।
ਕਿੰਨੇ ਬੇਟੇ ਸੀ ਤੁਹਾਡੇ?
ਦੋ ਕਾਕੇ ਸੀ।
ਤੇ ਦੋਵਾਂ ਦੀ ਡੈਥ ਹੋ ਚੁੱਕੀ ਹੈ?
ਹਾਂਜੀ, ਦੋਵਾਂ ਦੀ ਹੋ ਗਈ।
ਇਹਨਾਂ ਦੀ ਇੱਕ ਬੇਟੀ ਸੀ ਸਹੁਰੇ ਘਰ, ਉਹ ਬਹੁਤ ਬਿਮਾਰ ਸੀ, ਉਹਨੂੰ ਵੀ ਛੱਡ ਗਏ, ਉਹਦਾ ਵੀ ਕੋਈ ਪਤਾ ਨਹੀਂ ਲਿਆ ਉਹਨਾਂ ਨੇ ਆਣ ਕੇ। ਹੁਣ ਇਹ ਮਾਵਾਂ ਧੀਆਂ ਦੋਵੇਂ, ਇਹ ਵੀ ਬਜ਼ੁਰਗ ਆ ਵਿਚਾਰੀ।
ਤੁਸੀਂ ਦੇਖ ਰਹੇ ਹੋ Summer News ਔਰ ਮੈਂ ਜਸਪਾਲ ਸ਼ਰਮਾ। Summer News ਦੇ ਜ਼ਰੀਏ ਅਕਸਰ ਹੀ ਤੁਹਾਨੂੰ ਅਸੀਂ ਗਰੀਬ ਮਜ਼ਲੂਮਾਂ ਬਾਰੇ ਦਿਖਾਉਂਦੇ ਆਏ ਹਾਂ ਕਿ ਕਿਸ ਤਰ੍ਹਾਂ ਉਹ ਆਪਣੀ ਜ਼ਿੰਦਗੀ ਦੇ ਦਿਨ ਕੱਟ ਰਹੇ ਆ। ਸਾਡੀਆਂ ਸਰਕਾਰਾਂ ਤੇ ਬੜੇ ਵੱਡੇ ਵੱਡੇ ਦਾਅਵੇ ਕਰਦੀਆਂ ਵਾ ਕਿ ਅਸੀਂ ਗਰੀਬਾਂ ਵਾਸਤੇ ਉਹ ਕਰਤਾ, ਅਸੀਂ ਗਰੀਬਾਂ ਵਾਸਤੇ ਉਹ ਕਰਤਾ, ਪਰ ਜੇਕਰ ਜ਼ਮੀਨੀ ਪੱਧਰ ਤੇ ਵੇਖਿਆ ਜਾਵੇ ਤੇ ਗਰੀਬ ਅੱਜ ਵੀ ਗਰੀਬ ਹੀ ਆ। ਗਰੀਬ ਹੋਰ ਗਰੀਬ ਹੋਈ ਜਾ ਰਿਹਾ ਔਰ ਅਮੀਰ ਹੋਰ ਅਮੀਰ ਹੋਈ ਜਾ ਰਿਹਾ। ਪਰ ਸਾਡੀਆਂ ਸਰਕਾਰਾਂ ਜਿਹੜੀਆਂ ਗਰੀਬ ਦੀ ਨਹੀਂ ਸੁਣਦੀਆਂ, ਅਮੀਰਾਂ ਦੇ ਕੰਮ ਜ਼ਰੂਰ ਹੁੰਦੇ ਆ, ਪਰ ਗਰੀਬੀ ਗਰੀਬੀ ਜਿਹੜੀ ਉਹ ਅੱਜ ਵੀ ਉਸੇ ਤਰ੍ਹਾਂ ਹੀ ਕਾਇਮ ਆ। ਅੱਜ ਅਸੀਂ ਇਸੇ ਤਰ੍ਹਾਂ ਹੀ ਜੰਡਿਆਲਾ ਗੁਰੂ ਦੇ ਨੇੜੇ ਪਿੰਡ ਭੈਣੀ ਸਿੱਧਵਾਂ ਵਿਖੇ ਆਏ ਆ, ਜਿੱਥੇ ਇੱਕ ਬਜ਼ੁਰਗ ਔਰਤ ਰਹਿੰਦੀ ਆ, ਜਿਹੜੀ ਕਿ ਵਿਧਵਾ ਵੀ ਆ ਔਰ ਦੋ ਬੇਟੇ ਸੀ, ਉਹਨਾਂ ਦੋ ਬੇਟਿਆਂ ਦੀ ਵੀ ਡੈਥ ਹੋ ਚੁੱਕੀ ਆ। ਇੱਕ ਬੇਟੀ ਜਿਹੜੀ ਉਹਨਾਂ ਨੇ ਅੱਜ ਤੋਂ 14-15 ਸਾਲ ਪਹਿਲਾਂ ਵਿਆਹੀ ਸੀ ਔਰ ਉਹ ਵੀ ਪਿਛਲੇ ਦਿਨੀ ਉਹਨੂੰ ਕੋਈ ਟੀਬੀ ਦੀ ਬਿਮਾਰੀ ਹੋਣ ਕਰਕੇ ਜਿਹੜਾ ਉਹਦਾ ਸਹੁਰਾ ਪਰਿਵਾਰ ਆ ਉਹਨੂੰ ਇਹ ਮਾਤਾ ਕੋਲ ਛੱਡ ਗਿਆ ਔਰ ਇਸ ਵੇਲੇ ਉਹ ਮਾਤਾ ਔਰ ਬੇਟੀ ਦੋਵੇਂ ਸਿਰਫ ਦੋਨੋਂ ਹੀ ਘਰ ਵਿੱਚ ਆ। ਮਾਤਾ ਵੀ ਬਜ਼ੁਰਗ ਆ, ਉਹ ਵੀ ਵਿਚਾਰੀ ਕੋਈ ਕੰਮ ਧੰਦਾ ਨਹੀਂ ਕਰ ਸਕਦੀ ਔਰ ਜੇਕਰ ਬੇਟੀ ਦੀ ਗੱਲ ਕਰੀਏ ਤੇ ਬੇਟੀ ਵਿਚਾਰੀ ਟੀਬੀ ਦਾ ਰੋਗ ਹੋਣ ਕਰਕੇ ਉਹ ਵੀ ਵਿਚਾਰੀ ਮੰਜੇ ਤੇ ਪਈ ਆ ਔਰ ਬੜੇ ਹੀ ਔਖੇ ਜਿਹੜੇ ਜ਼ਿੰਦਗੀ ਦੇ ਆਪਣੇ ਦਿਨ ਕੱਟ ਰਹੇ ਆ। ਆਪਾਂ ਪਹਿਲਾਂ ਮਾਤਾ ਨਾਲ ਗੱਲ ਕਰਾਂਗੇ ਕਿ ਮਾਤਾ ਜੀ ਕਿਸ ਤਰ੍ਹਾਂ, ਮਾਤਾ ਜੀ ਕਿੰਨਾ ਚਿਰ ਹੋ ਗਿਆ ਸੀ ਤੁਹਾਨੂੰ ਬੇਟੀ ਵਿਆਹੀ ਨੂੰ?
ਕਿੰਨੇ ਸਾਲ? 14 ਸਾਲ।
ਤੇ 14 ਸਾਲ ਹੋ ਗਏ।
14 ਸਾਲ ਹੋਏ।
ਤੇ ਕੀ ਕਰਦਾ ਇਹਦਾ ਘਰ ਵਾਲਾ?
ਦਿਹਾੜੀ ਧੱਪਾ ਹੀ ਕਰਦਾ।
ਅੱਛਾ ਜੀ, ਤੇ ਹੁਣ ਇਹਨੂੰ ਕਿੰਨਾ ਚਿਰ ਹੋ ਗਿਆ ਛੱਡ ਕੇ ਗਏ ਨੂੰ?
ਇਹਨੂੰ 7 ਕੁ ਮਹੀਨੇ ਹੋ ਚੱਲੇ ਆਏ ਨੂੰ ਇੱਥੇ। ਇਹ ਠੀਕ ਨਹੀਂ ਸੀ, ਬੁਖਾਰ ਬਹੁਤ ਜ਼ਿਆਦਾ ਸੀ ਇਹਨੂੰ। ਔਰ ਇਹਨੂੰ ਆਖਣਾ ਮੈਂ ਹੁਣੇ ਪੈਸੇ ਲੈ ਕੇ ਆਉਣਾ, ਤੁਹਾਨੂੰ ਦਵਾਈ ਦਵਾਉਣਾ, ਉਹਨੇ ਮੁੜ ਕੇ ਆਉਣਾ ਹੀ ਨਾ। ਇਹਨੇ ਫਿਰ ਸਾਨੂੰ ਸ਼ਾਮੀ ਰਾਤ ਫੋਨ ਕੀਤਾ 7-8 ਵਜੇ, ਫਿਰ ਅਸੀਂ ਜਾ ਕੇ ਰਾਤ ਲੈ ਕੇ ਆਏ ਇਹਨੂੰ। ਆਇਆ ਹੀ ਨਹੀਂ ਘਰੇ, ਘਰੋਂ ਹੀ ਨਿਕਲ ਗਿਆ ਜਦੋਂ ਅਸੀਂ ਗਏ ਆ ਲੈਣ।
ਕਿੰਨੇ ਬੱਚੇ ਬੇਟੀ ਦੇ?
ਤਿੰਨ ਆ, ਦੋ ਗੁੱਡੀਆਂ ਇੱਕ ਕਾਕਾ ਵਾ।
ਤੇ ਤਿੰਨੇ ਬੱਚੇ ਤੁਹਾਡੇ ਕੋਲ ਆ?
ਨਹੀਂ, ਕਾਕਾ ਉੱਥੇ ਹੀ ਆ, ਉਹ ਤੁਰਦਾ ਨਹੀਂ ਨਾ ਬੋਲਦਾ ਹੀ ਆ।
ਅੱਛਾ ਜੀ, ਤੇ ਦੋ ਬੇਟੀਆਂ ਜਿਹੜੀਆਂ ਉਹ ਨਾਲ ਲੈ ਕੇ ਆਈ ਆ?
ਹਾਂਜੀ। ਹਾਂਜੀ, ਉਹ ਸਾਡੇ ਕੋਲ ਆਂਦੀ ਮੈਂ ਕੁੜੀਆਂ ਨਹੀਂ ਛੱਡ ਕੇ ਜਾਣੀਆਂ, ਆਂਦੀਆਂ ਤੁਰੀਆਂ ਫਿਰਨਗੀਆਂ ਕੁੜੀਆਂ ਮੇਰੇ ਕੁੜੀਆਂ ਨਾਲ ਛੱਡਦੀਆਂ। ਮੈਂ ਚੱਲ ਲੈਂਦਾ, ਇੱਕ ਛੋਟੀ ਹੀ ਜ਼ਿਆਦੀ ਆ।
ਇਹ ਤੁਹਾਡੇ ਪਰਿਵਾਰ ਵਿੱਚ ਕੌਣ ਕੌਣ ਹੈ ਤੁਹਾਡੇ ਤੋਂ ਇਲਾਵਾ?
ਪਰਿਵਾਰ ਵਿੱਚ ਬਸ ਮੰਮੀ ਹੀ ਹੈ, ਬਾਕੀ ਇਹੋ ਹੀ ਹੈ ਜਾਂ ਇੱਕ ਨੂੰਹ ਵੱਡੀ ਮੇਰੀ, ਉਹ ਵੀ ਇਸ ਤਰ੍ਹਾਂ ਹੋ ਗਿਆ, ਆਪਣੇ ਬੱਚੇ ਦੋ ਉਹਦੇ, ਆਪਣੀ ਵੱਖਰੀ, ਉਹ ਵੀ ਕੰਮ ਕੁੰਮ ਕਰਕੇ ਆਪਣਾ ਟਾਈਮ ਪਾਸ ਕਰਨ ਡਈ।
ਕਿੰਨੇ ਬੇਟੇ ਸੀ ਤੁਹਾਡੇ?
ਦੋ ਕਾਕੇ।
ਤੇ ਦੋਵਾਂ ਦੀ ਡੈਥ ਹੋ ਚੁੱਕੀ ਹੈ?
ਹਾਂਜੀ, ਦੋਵਾਂ ਦੀ ਹੋ ਗਈ।
ਤੇ ਤੁਹਾਡੇ ਪਤੀ ਦੀ ਡੈਥ ਹੋਈ ਨੂੰ ਕਿੰਨਾ ਚਿਰ ਹੋ ਗਿਆ?
ਉਹਨੂੰ ਵੀ ਹੋ ਚੱਲਿਆ 1.5 ਕੁ ਸਾਲ ਹੋ ਗਿਆ।
ਤੇ ਮਤਲਬ ਤੁਹਾਡੇ ਪਤੀ ਦੀ ਵੀ ਡੈਥ ਹੋ ਗਈ ਔਰ ਤੁਹਾਡੇ ਦੋਵਾਂ ਬੇਟਿਆਂ ਦੀ ਵੀ ਡੈਥ ਹੋ ਗਈ ਹੈ।
ਹਾਂਜੀ। ਹਾਂਜੀ।
ਹੁਣ ਤੁਸੀਂ ਬੇਟੀ ਜਿਹੜੀ ਤੁਹਾਡੇ ਕੋਲ ਹੀ ਆ, ਤੁਸੀਂ ਉਹਨੂੰ ਪਾਲਦੇ ਜੇ ਇਸ ਵੇਲੇ?
ਹਾਂਜੀ ਹਾਂਜੀ।
ਔਰ ਤੁਹਾਡਾ ਆਮਦਨ ਦਾ ਸਾਧਨ ਕੀ ਆ?
ਕੋਈ ਨਹੀਂ, ਇਸ ਤਰ੍ਹਾਂ ਹੀ ਇੱਕ ਦਿਨ ਦਵਾਈ ਲਈ ਮੇਰੇ ਕੋਲ ਪੈਸਾ ਨਹੀਂ ਹੈਗਾ। ਮੈਂ ਸਾਰਿਆਂ ਘਰਾਂ ਇੱਧਰ ਗਈ, ਸਾਰਿਆਂ ਨੂੰ ਕਿਸੇ ਨੂੰ 200 ਦਿੱਤਾ, ਕਿਸੇ ਨੂੰ 500 ਦਿੱਤਾ, ਫਿਰ ਜਾ ਕੇ ਮੈਂ ਦਵਾਈ ਲਿਆਈ। ਉਹਦੇ ਹਸਪਤਾਲ ਜਾਣਾ, ਮੇਰੇ ਕੋਲ ਪੈਸਾ ਨਹੀਂ ਕੋਈ ਹੈਗਾ।
ਇਹ ਜਿਹੜਾ ਇਹ ਬੇਟੀ ਦਾ ਘਰ ਵਾਲਾ ਛੱਡ ਕੇ ਇਹਨੂੰ ਛੱਡ ਕੇ ਗਿਆ ਆਪ ਕਿ ਕਿਸ ਤਰ੍ਹਾਂ?
ਨਹੀਂ, ਆਪ ਲੈ ਕੇ ਆਏ ਆ। ਉਹ ਦਵਾਈ ਨਹੀਂ ਦਵਾਉਂਦੇ, ਸਾਡੇ ਕੋਲ ਤੇ ਇਹੋ ਕੁਛ ਰਹਿ ਗਿਆ, ਇਹੋ ਕੋਈ।
ਤੇ ਜੀ ਮਤਲਬ 6-7 ਮਹੀਨੇ ਹੋ ਗਏ ਆ ਮਤਲਬ ਬੇਟੀ ਨੂੰ ਆਈ ਨੂੰ, ਤੇ ਅਜੇ ਤੱਕ ਪਤਾ ਲੈਣ ਨਹੀਂ ਆਇਆ?
ਹਾਂਜੀ। ਨਹੀਂ ਨਹੀਂ, ਉਹ ਨਹੀਂ ਵੜਿਆ ਹਸਪਤਾਲ ਵੀ, ਤਿੰਨ ਵਾਰ ਅਸੀਂ ਰਹਿ ਆਏ ਆ। ਉਹਨੇ ਨਾ ਫੋਨ ਕੀਤਾ ਨਾ ਆਇਆ ਹੀ, ਪਤਾ ਹੀ ਨਹੀਂ ਲਿਆ।
ਔਰ ਬੇਟੀ ਦਾ ਇਲਾਜ ਚੱਲ ਰਿਹਾ?
ਹਾਂਜੀ, ਇਲਾਜ ਚੱਲਦਾ ਵਾ, ਗੋਲੀਆਂ ਖਾਂਦੀ ਹੁਣ, ਦਵਾਈ ਖੁਰਾਕ ਵੀ ਚਾਹੀਦੀ, ਕੋਈ ਸਬਜ਼ੀ ਭਾਜੀ ਵੀ ਚਾਹੀਦੀ ਹੈ। ਹੁਣ ਬਿਮਾਰ ਬੰਦਾ, ਬਿਮਾਰ ਨੂੰ ਬਈ ਥੋੜੀ ਸਬਜ਼ੀ ਦੇਣੀ ਪੈਂਦੀ ਹੈ।
ਹਾਂਜੀ।
ਤੇ ਹੁਣ ਕਿਸੇ ਵੇਲੇ ਨਹੀਂ ਹੁੰਦੀ, ਮੈਂ ਕਿਸੇ ਗੁਆਂਢੀਆਂ ਕੋਲੋਂ ਲਿਆ ਕੇ ਫਿਰ ਸਬਜ਼ੀ ਦੇਣੀ ਹੈ।
ਦੇਖੋ ਜੀ, ਕਿੱਡੀ ਦੁੱਖ ਦੀ ਗੱਲ ਆ। ਆਪਾਂ ਇਸੇ ਗੱਲੋਂ ਕਹਿੰਦੇ ਵੀ ਬੇਟੀਆਂ ਨਹੀਂ ਹੋਣੀਆਂ ਚਾਹੀਦੀਆਂ। ਬੇਟੀਆਂ ਵਿਚਾਰੀਆਂ ਦਾ ਇਹੋ ਦੁੱਖ ਹੁੰਦਾ ਵਾ ਜਿਹੜਾ ਕਿ ਵਿਚਾਰੀਆਂ ਜਾਂ ਤੇ ਕੋਈ ਚੰਗਾ ਸਹੁਰਾ ਪਰਿਵਾਰ ਵਧੀਆ ਮਿਲ ਜਾਵੇ ਤੇ ਉਹਨਾਂ ਦੀ ਜ਼ਿੰਦਗੀ ਜਿਹੜੀ ਆ ਉਹ ਵਧੀਆ ਲੰਘ ਜਾਂਦੀ ਹੈ, ਔਰ ਜੇਕਰ ਕੋਈ ਮਾੜਾ ਪਰਿਵਾਰ, ਸਹੁਰਾ ਪਰਿਵਾਰ ਮਾੜਾ ਟੱਕਰ ਜਾਵੇ ਤੇ ਜ਼ਿੰਦਗੀ ਜਿਹੜੀ ਆ ਬੇਟੀ ਦੀ ਵੀ ਨਰਕ ਹੁੰਦੀ ਹੈ, ਔਰ ਪਿੱਛੇ ਜਿਹੜੇ ਮਾਪੇ ਹੁੰਦੇ, ਮਾਪਿਆਂ ਦਾ ਵੀ ਜਿਹੜਾ ਜੀਣਾ ਬੜਾ ਮੁਸ਼ਕਲ ਹੋ ਜਾਂਦਾ। ਜਦੋਂ ਬੇਟੀ ਦੁਖੀ ਹੁੰਦੀ ਨਾ ਸਹੁਰੇ ਘਰ, ਉਦੋਂ ਮਾਪੇ ਵੀ ਬਹੁਤ ਦੁਖੀ ਹੁੰਦੇ ਆ। ਮੇਰੇ ਕੋਲ ਪਿੰਡ ਵਾਸੀ ਵੀ ਖੜੇ ਆ, ਬੈਠੇ ਆ, ਮੈਂ ਉਹਨਾਂ ਨਾਲ ਵੀ ਗੱਲਬਾਤ ਕਰੂੰਗਾ। ਹਾਂ ਬਾਪੂ ਜੀ, ਕੀ ਇਹਨਾਂ ਦੇ ਪਰਿਵਾਰ ਦੀ ਕਹਾਣੀ ਆ ਸਾਰੀ?
ਵੇਖੋ ਜੀ, ਇਹਨਾਂ ਦੇ ਪਰਿਵਾਰ ਦੀ ਕਹਾਣੀ ਜਿਹੜੀ ਆ, ਇਹਨਾਂ ਦੇ ਦੋ ਬੱਚੇ ਸੀ, ਜਵਾਨ ਸੀ, ਉਹ ਵੀ ਦੋਵੇਂ ਪੂਰੇ ਹੋ ਚੁੱਕੇ ਆ। ਇਹਨਾਂ ਦਾ ਘਰ ਵਾਲਾ ਵੀ ਪੂਰਾ ਹੋ ਚੁੱਕਾ। ਇਹਨਾਂ ਦੀ ਇੱਕ ਬੇਟੀ ਸੀ ਸਹੁਰੇ ਘਰ, ਉਹ ਬਹੁਤ ਬਿਮਾਰ ਸੀ, ਉਹਨੂੰ ਵੀ ਛੱਡ ਗਏ, ਉਹਦਾ ਵੀ ਕੋਈ ਪਤਾ ਨਹੀਂ ਲਿਆ ਉਹਨਾਂ ਨੇ ਆਣ ਕੇ। ਹੁਣ ਇਹ ਮਾਵਾਂ ਧੀਆਂ ਦੋਵੇਂ, ਇਹ ਵੀ ਬਜ਼ੁਰਗ ਆ ਵਿਚਾਰੀ, ਤੇ ਉਹਦੀ ਪਾਲਣਾ ਪੋਸ਼ਣਾ ਕਰਦੀ ਆ, ਉਹਨੂੰ ਦਵਾਈ ਦਾਰੂ ਕਰਦੀ ਆ। ਜਦੋਂ ਕੋਈ ਪੈਸਾ ਧੇਲਾ ਨਹੀਂ ਹੁੰਦਾ, ਵਿਚਾਰੀ ਕਦੀ ਕਿਸੇ ਕੋਲ 10 ਮੰਗ, ਕਿਸੇ ਕੋਲ 5 ਮੰਗ, ਇਸ ਤਰ੍ਹਾਂ ਟਾਈਮ ਆਪਣਾ ਪਾਰ ਕਰਦੀ ਆ। ਤੇ ਸਰਕਾਰ ਕੋਲ ਮੰਗ ਇਹ ਕਰਦੇ ਆ ਵੀ ਇਹਨਾਂ ਦਾ ਕੋਈ ਹੀਲਾ ਵਸੀਲਾ ਕੀਤਾ ਜਾਵੇ, ਇਹਨਾਂ ਦਾ ਵਿਚਾਰਿਆਂ ਦਾ ਕੋਈ ਪਾਲਣ ਪੋਸ਼ਣ ਹੋ ਜੇ। ਕਿਉਂ ਲਟਕੀਆਂ ਵੀ ਆ ਦੋ ਵਿਚਾਰੀ ਦੀਆਂ, ਤੇ ਆਪ ਵੀ ਇਹ ਬਜ਼ੁਰਗ ਆ ਤੇ ਉਹ ਬਿਮਾਰ ਆ, ਉਹ ਇਹਨਾਂ ਦਾ ਸੋਚਿਆ ਜਾਵੇ।
ਤੁਹਾਡੇ ਪਿੰਡ ਦੇ ਵਿੱਚ ਕਾਫੀ ਅਮੀਰ ਲੋਕ ਰਹਿੰਦੇ ਆ, ਕਦੀ ਕੋਈ ਮਦਦ ਵਾਸਤੇ ਕਦੀ ਨਹੀਂ ਬੌੜਿਆ ਕੋਈ?
ਨਹੀਂ ਜੀ, ਕੋਈ ਨਹੀਂ ਬੋੜਦਾ ਇੱਥੇ, ਤੇ ਸਕੇ ਨਹੀਂ ਬੋੜਦੇ, ਤੇ ਲੋਕਾਂ ਨੇ ਕੀ, ਬਾਹਰਦਿਆਂ ਨੇ ਕੀ ਪਹੁੰਚਣਾ, ਕੋਈ ਇੱਥੇ ਪਹੁੰਚਦਾ ਨਹੀਂ ਗਾ, ਕੋਈ ਇੱਕ ਦੂਜੇ ਦਾ ਪਤਾ ਵੀ ਨਹੀਂ ਲੈਂਦਾ।
ਦੇਖੋ ਜੀ, ਬਾਪੂ ਜੀ ਨੇ ਵੀ ਦੱਸਿਆ ਕਿ ਇਹਨਾਂ ਦੇ ਪਰਿਵਾਰ ਬਾਰੇ ਸਾਰਾ ਦੱਸਿਆ ਕਿ ਕਿਸ ਤਰ੍ਹਾਂ ਇਹਨਾਂ ਦੇ ਪਰਿਵਾਰ ਦਾ ਗੁਜ਼ਾਰਾ ਚੱਲਦਾ ਵਾ। ਇੱਕ ਬਜ਼ੁਰਗ ਮਾਤਾ ਜਿਹੜੀ ਵਿਚਾਰੀ ਵੇਖੋ, ਆਹ ਉਮਰ ਹੁੰਦੀ ਆ ਬੰਦੇ ਦੀ ਰੈਸਟ ਕਰਨ ਦੀ, ਆਰਾਮ ਕਰਨ ਦੀ, ਪਰ ਇਸ ਉਮਰ ਵਿੱਚ ਵੀ ਵਿਚਾਰੀ ਲੋਕਾਂ ਦਾ ਕੰਮ ਧੰਦਾ ਕਰਦੀ ਆ ਔਰ ਕਿਸੇ ਤਰ੍ਹਾਂ ਆਪਣੀ ਬੇਟੀ ਦਾ ਔਰ ਛੋਟੀ ਛੋਟੀਆਂ ਉਹਨਾਂ ਦੀਆਂ ਦੋਹਤੀਆਂ ਵਾ, ਉਹਨਾਂ ਦਾ ਪੇਟ ਪਾਲਦੀ ਹੈ। ਪਰ ਬਜ਼ੁਰਗ ਔਰਤ ਨੂੰ ਕਿੰਨਾ ਕੁ ਚਿਰ ਕੰਮ ਕਰ ਸਕਦੀ ਹੈ? ਜਿਨ੍ਹਾਂ ਦੀ ਉਮਰ ਵੱਲ ਵੇਖੀਏ ਤੇ ਮੇਰੇ ਹਿਸਾਬ ਨਾਲ ਤੇ 60 ਤੋਂ ਜ਼ਿਆਦਾ ਉਮਰ ਇਹਨਾਂ ਦੀ ਹੋ ਚੁੱਕੀ ਆ। ਇਸ ਉਮਰ ਵਿੱਚ ਕੰਮ ਕਰਨਾ ਬੜਾ ਔਖਾ ਵਾ। ਸਾਡੇ ਕੋਲ ਬੇਟੀ ਵੀ ਆ ਜਿਹੜੀ ਕਿ ਸਹੁਰਿਆਂ ਤੋਂ ਆਈ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ? ਤੇ ਕਿੰਨਾ ਚਿਰ ਤੁਹਾਨੂੰ ਇੱਥੇ ਹੋ ਗਿਆ ਆਇਆਂ ਨੂੰ? ਤੇ 7 ਮਹੀਨਿਆਂ 'ਚ ਪਤਾ ਲੈਣ ਨਹੀਂ ਆਇਆ ਤੁਹਾਡਾ ਘਰ ਵਾਲਾ?
ਨਹੀਂ, ਕੋਈ ਨਹੀਂ ਆਇਆ।
ਉੱਥੇ ਕਿੱਦਾਂ ਚੱਲਦਾ ਸੀ ਤੁਹਾਡਾ? ਉਹ ਤੁਹਾਨੂੰ ਦਵਾਈ ਦਵਾਈ ਦਵਾਉਂਦੇ ਸੀ ਜਾਂ ਕੀ ਆ?
ਨਹੀਂ, ਦਵਾਈ ਨਹੀਂ ਦਵਾਉਂਦੇ। ਜਦੋਂ ਮੈਂ ਠੀਕ ਸੀ ਉਦੋਂ ਮੈਂ ਸਿਲਾਈ ਦਾ ਕੰਮ ਕਰਦੀ ਸੀ ਨਾ, ਤੇ ਮੈਂ ਆਪਣਾ ਟਾਈਮ ਪਾਸ ਕਰਦੀ ਸੀ।
ਅੱਛਾ ਜੀ। ਅੱਛਾ ਜੀ।
ਤੇ ਜਦੋਂ ਬਿਮਾਰ ਹੋ ਗਈ ਫਿਰ ਕਿਸੇ ਨੇ ਦਵਾਈ ਨਹੀਂ ਦਵਾਈ।
ਜਿੰਨਾ ਚਿਰ ਤੁਸੀਂ ਕੰਮ ਕਰਦੇ ਹੋ ਓਨਾ ਚਿਰ ਠੀਕ ਹੀ ਸਾਰਾ ਕੁਝ। ਮਤਲਬ ਜਦੋਂ ਤੁਸੀਂ ਬਿਮਾਰ ਹੋ ਗਏ, ਮੰਜੇ ਤੇ ਪੈ ਗਏ, ਤੇ ਉਦੋਂ ਮਤਲਬ ਤੁਹਾਡਾ ਉਹਨਾਂ ਨੇ ਕੀ ਜਿਹੜਾ ਮਤਲਬ ਬਿਲਕੁਲ ਇੱਕ ਧਿਆਨ ਰੱਖਣਾ ਜਿਹੜਾ ਛੱਡ ਦਿੱਤਾ।
ਹਾਂਜੀ। ਸ਼ੁਰੂ ਤੋਂ ਹੀ ਮਤਲਬ ਕਿ ਮੈਂ ਆਪਣਾ ਆਪ ਹੀ ਕਰਦੀ ਸਾਂ।
ਮਤਲਬ ਤੁਸੀਂ ਆਪਣੇ ਹੱਥੀਂ ਮਿਹਨਤ ਜਿਹੜੀ ਕਰਦੇ ਰਹੇ ਜੇ, ਉਹੋ ਹੀ ਕਰਦੇ ਰਹੇ। ਮਤਲਬ ਤੁਹਾਨੂੰ ਸਹੁਰੇ ਪਰਿਵਾਰ ਵੱਲੋਂ ਕੋਈ ਜੇ ਆਖੀਏ ਤੇ ਕੋਈ ਕਿਸੇ ਤਰ੍ਹਾਂ ਦੀ ਕੋਈ ਸਹਾਇਤਾ ਨਹੀਂ ਮਿਲੀ?
ਨਹੀਂ, ਆਪ ਹੀ ਕਰਦੀ ਹਾਂ। ਮੈਂ ਬਿਮਾਰ ਹੋ ਗਈ ਫਿਰ।
ਤੇ ਹੁਣ ਤੁਹਾਨੂੰ ਇਹ ਕਿੰਨੇ ਚਿਰ ਤੋਂ ਇਹ ਤੁਹਾਨੂੰ ਇਹ ਟੀਬੀ ਦਾ ਨੁਕਸ ਹੈ?
4-5 ਮਹੀਨੇ ਹੋ ਗਏ, ਇੱਦਾਂ ਬੁਖਾਰ ਚੜ੍ਹਦਾ, ਕਦੀ ਖਾਂਸੀ ਆਉਂਦੀ, ਬੁਖਾਰ ਚੜ੍ਹਦਾ, ਇੱਦਾਂ ਦਵਾਈ ਦਵੂਈ ਲੈਂਦੀ ਰਹੀ। 6-7 ਮਹੀਨੇ ਹੋਣੇ ਹੁਣ, ਜ਼ਿਆਦਾ ਹੋ ਗਈ। ਟੈਸਟ ਟੁਸਟ ਕਰਾਏ।
ਤੇ ਦਵਾਈ ਜਦੋਂ ਦੀ ਖਾਣ ਡੇ, ਫਰਕ ਹੈ ਤੁਹਾਨੂੰ ਦਵਾਈ ਨੂੰ?
ਹਾਂਜੀ, ਬੁਖਾਰ ਨਹੀਂ ਚੜ੍ਹਦਾ ਹੁਣ, ਖਾਂਸੀ ਆਉਂਦੀ।
ਠੀਕ ਹੈ।
ਸਾਹ ਰੁਕ ਜਾਂਦਾ ਬਸ, ਇੱਕ ਬੁਖਾਰ ਹੁਣ ਠੀਕ ਆ।
ਠੀਕ ਹੈ ਜੀ। ਦੇਖੋ ਜੀ, ਇਹ ਮਾਤਾ ਜੀ ਦੀ ਬੇਟੀ ਜਿਹੜੀ ਵਿਚਾਰੀ 6-7 ਮਹੀਨੇ ਤੋਂ ਇਹਨਾਂ ਦੇ ਕੋਲ ਰਹਿ ਰਹੀ ਆ ਔਰ ਕਿੰਨੀ ਮੁਸ਼ਕਲ ਨਾਲ ਇਹਨਾਂ ਦਾ ਘਰ ਦਾ ਜਿਹੜਾ ਵਾ ਗੁਜ਼ਾਰਾ ਚੱਲ ਰਿਹਾ ਵਾ। ਔਰ ਪਿੰਡ ਦੀ ਗੱਲ ਕਰੀਏ ਤੇ ਪਿੰਡ ਵਿੱਚ ਮੇਰੇ ਹਿਸਾਬ ਨਾਲ ਸੈਂਕੜੇ ਹੀ ਲੱਖਾਂ ਕਰੋੜਾਂ ਪਤੀ ਹੈਗੇ ਆ ਜਿਹੜੇ ਕਿ ਰਹਿੰਦੇ ਆ, ਪਰ ਕੋਈ ਵੀ ਗਰੀਬ ਵੱਲ ਨਹੀਂ ਦੇਖਦਾ। ਹਰ ਕੋਈ ਆਪੋ ਆਪਣੇ ਹੀ ਕੰਮਾਂ 'ਚ ਮਸਤ ਆ। ਗਰੀਬ ਮਰਦਾ ਭੁੱਖਾ ਤੇ ਲੋਕੀ ਕਹਿੰਦੇ ਮਰਨ ਤੋਂ ਸਾਡਾ ਕੀ ਜਾਂਦਾ ਵਾ। ਪਰ ਚਲੋ ਸਾਡੀਆਂ ਸਮਾਜ ਸੇਵੀ ਸੰਸਥਾਵਾਂ, ਚਲੋ ਸਰਕਾਰਾਂ ਦੀ ਤੇ ਮੈਂ ਗੱਲ ਨਹੀਂ ਕਰਦਾ, ਸਰਕਾਰਾਂ ਨੂੰ ਤੇ ਅੱਗੇ ਵੀ ਅਸੀਂ ਅਨੇਕਾਂ ਸਟੋਰੀਆਂ ਲਾਈਆਂ ਵਾ, ਸਰਕਾਰ ਨੇ ਤੇ ਸ਼ਾਇਦ ਕਿਸੇ ਦੀ ਮਦਦ ਨਹੀਂ ਕੀਤੀ। ਪਰ ਸਾਡੀਆਂ ਸਮਾਜ ਸੇਵੀ ਜਿਹੜੀਆਂ ਸੰਸਥਾਵਾਂ ਵਾ, ਸਾਡਾ ਪੰਜਾਬ ਜਿਹੜਾ ਵਾ, ਪੰਜਾਬ ਦੇ ਵਿੱਚ ਇੰਨੇ ਕੁ ਸਾਡੇ ਹੈਗੇ ਆ ਸ਼ਰਧਾਲੂ ਲੋਕ ਜਿਹੜੇ ਕਿ ਪੁੰਨਦਾਨ ਕਰਨ ਵਾਲੇ, ਜਿਨ੍ਹਾਂ ਦਾ ਕੋਈ ਅੰਤ ਨਹੀਂ ਗਾ। ਥਾਂ ਥਾਂ ਤੇ ਸੰਸਥਾਵਾਂ ਖੁੱਲ੍ਹੀਆਂ ਵਾ ਜਿਹੜੀਆਂ ਕਿ ਇਹਨਾਂ ਨੂੰ ਆਪਣਾ ਬੇਸਹਾਰਾ ਲੋਕਾਂ ਨੂੰ ਸਾਂਭਦੀਆਂ ਵਾ, ਉਹਨਾਂ ਦਾ ਪਾਲਣ ਪੋਸ਼ਣ ਵੀ ਕਰਦੀਆਂ ਵਾ, ਦਵਾਈ ਬੂਟੀ ਵੀ ਕਰਦੀਆਂ ਵਾ। ਇਹੋ ਜਿਹੀਆਂ ਸੰਸਥਾਵਾਂ ਅੱਗੇ ਆਉਂਦੀਆਂ ਵਾ। ਤੇ ਹੁਣ ਵੀ ਸਾਡੀ ਆਪਣੇ summer news ਚੈਨਲ ਦੇ ਰਾਹੀਂ ਔਰ ਪਰਿਵਾਰ ਵੱਲੋਂ ਇੱਕੋ ਹੀ ਲੋਕਾਂ ਨੂੰ ਅਪੀਲ ਆ, ਸਮਾਜ ਸੇਵੀ ਸੰਸਥਾਵਾਂ ਨੂੰ ਅਪੀਲ ਆ, ਹੋਰ ਦਾਨੀ ਸੱਜਣਾਂ ਨੂੰ ਅਪੀਲ ਆ, ਇਸ ਪਰਿਵਾਰ ਦਾ ਇੱਕ ਦਿਨਾਂ ਦੇ ਜੇ ਕਮਰਿਆਂ ਦੀ ਗੱਲ ਕਰੀਏ, ਕਮਰੇ ਉੱਤੋਂ ਦੇਖਿਆ ਅਸੀਂ ਜਦੋਂ ਅੰਦਰ ਆਏ ਆ ਤੇ ਥੱਲੇ ਨੂੰ ਆ, ਘੱਟੋ ਘੱਟ 4-5 ਫੁੱਟ ਥੱਲੇ ਕਮਰੇ ਦੇ ਵਿੱਚ ਉਤਰਨਾ ਪੈਂਦਾ ਵਾ। ਜੇਕਰ ਜੇ ਜ਼ਿਆਦਾ ਮੀਂਹ ਆ ਜਾਏ ਤੇ ਸ਼ਾਇਦ ਕਮਰੇ 'ਚ ਪਾਣੀ ਵੀ ਆ ਜਾਂਦਾ ਹੋਊਗਾ। ਇਹਨਾਂ ਦੇ ਕਮਰੇ ਵੀ ਵਿਚਾਰਿਆਂ ਦੇ ਬਣਨ ਵਾਲੇ ਆ ਔਰ ਜਿਹੜੀ ਮਾਲੀ ਸਹਾਇਤਾ, ਜਿਹੜੀ ਇਹਨਾਂ ਦਾ ਰਾਸ਼ਨ ਪਾਣੀ ਦਾ ਵੀ ਜਿਹੜਾ ਕੋਈ ਨਾ ਕੋਈ ਕਿਸੇ ਤਰ੍ਹਾਂ ਦਾ ਇਹਨਾਂ ਦਾ ਇੰਤਜ਼ਾਮ ਕੀਤਾ ਜਾਵੇ ਤਾਂ ਜੋ ਇਹ ਵਿਚਾਰੇ ਆਪਣੇ ਜ਼ਿੰਦਗੀ ਦੇ ਚੰਗੇ ਦਿਨ ਬਸਰ ਕਰ ਸਕਣ। ਮੈਂ ਜੰਡਿਆਲਾ ਗੁਰੂ ਤੋਂ ਜਸਪਾਲ ਸ਼ਰਮਾ।